ਆਪਾਂ ਬੈਠੇ ਹਾਂ ਜੀ ਹੁਣ ਪਿੰਡ ਸ਼ੇਰਗੜ੍ਹ, ਜਿਹੜਾ ਸ- ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ ਤੇ ਮਲੋਟ ਬਲਾਕ ਦਾ ਪਿੰਡ ਹੈ। ਤੇ ਪਰਸੋਂ ਤਿੰਨ ਜਰਵਨ- ਜਨਵਰੀ ਨੂੰ ਇੱਕ ਐਕਸੀਡੈਂਟ ਹੋਇਆ ਹੈ ਤੇ ਐਕਸੀਡੈਂਟ ਜਿਹੜਾ ਹੋਇਆ ਉਹ ਇੱਥੋਂ ਸ਼ੇਰਗੜ੍ਹ ਤੋਂ ਮਿੱਡੇ ਨੂੰ ਜਿਹੜੀ ਸੜਕ ਜਾਂਦੀ ਹੈ, ਉਹ ਮਿੱਡੇ ਦੇ ਰਕਬੇ ਦੇ ਵਿੱਚ ਹੋਇਆ ਹੈ। ਤੇ ਉਹ ਜਿਹੜਾ ਮਿੱਡੇ ਦਾ ਰਕਬਾ ਹੈ, ਉਹ ਪੈਂਦਾ ਹੈ ਕਬਰ ਵਾਲੇ ਥਾਣੇ ਦੇ ਵਿੱਚ। ਤੇ ਆਪਣੇ ਨਾਲ ਜਿਹੜੇ ਸ਼ੇਰਗੜ੍ਹ ਦੇ ਵਸਨੀਕ ਹੈ, ਉਹ ਆਪਣੇ ਨਾਲ ਸ਼ਾਮਲ ਹੈ ਤੇ ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਉਹਦਾ ਸਗਾ ਭਰਾ ਆਪਣੇ ਨਾਲ ਹੈ। ਤੇ ਉਹਨਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਪੁੱਛਦੇ ਹਾਂ ਉਹਨਾਂ ਨੂੰ ਆਪਾਂ ਵੀ ਜਿਹੜਾ ਐਕਸੀਡੈਂਟ ਹੋਇਆ ਉਹ ਕਿਵੇਂ ਹੋਇਆ ਹੈ। ਤੁਹਾਡਾ ਨਾਂ ਕੀ ਹੈ ਜੀ, ਪਿੰਡ ਕਿਹੜਾ ਜੀ, ਪਹਿਲਾਂ ਇਹ ਦੱਸੋ ਜੀ।
ਮੇਰਾ ਨਾਮ ਸੁਖਬੀਰ ਸਿੰਘ ਜੀ, ਪਿੰਡ ਸ਼ੇਰਗੜ੍ਹੀ।
ਮਾੜਾ ਉੱਚੀ ਬੋਲੋ, ਉੱਚੀ ਬੋਲੋ।
ਮੇਰਾ ਨਾਮ ਸੁਖਬੀਰ ਸਿੰਘ ਜੀ, ਪਿੰਡ ਸ਼ੇਰਗੜ੍ਹੀ।
ਅੱਛਾ, ਵਾਰਦਾਤ ਜਿਹੜੀ ਹੋਈ ਹੈ ਉਹ ਤੁਹਾਡਾ ਸਗਾ ਭਰਾ ਸੀ?
ਹਾਂਜੀ।
ਕਿਵੇਂ ਵਾਰਦਾਤ ਹੋਈ ਹੈ?
ਮੇਰਾ ਭਰਾ ਜਾ ਰਿਹਾ ਸੀਗਾ ਜੀ ਮਿੱਡੇ ਨੂੰ ਜੀ।
ਹੂੰ।
ਇੱਕ ਨਾਲ ਹੋਰ ਸੀਗੇ ਪਿੰਡ ਦਾ ਮੁੰਡਾ ਜੀ, ਤੇ ਉਧਰੋਂ ਕਾਰ ਆ ਰਹੀ ਸੀ ਜੀ, ਸਾਡੇ ਪਿੰਡ ਦਾ ਹੀ ਮੁੰਡਾ ਜੀ ਉਹ।
ਇਹ ਕਾਹਦੇ ਤੇ ਜਾ ਰਿਹਾ ਸੀ?
ਇਹ ਮੋਟਰਸਾਈਕਲ ਤੇ ਜਾ ਰਿਹਾ ਸੀ, ਉਧਰੋਂ ਕਾਰ ਆ ਰਹੀ ਸੀ।
ਕੀ ਟਾਈਮ ਸੀ?
ਦਸ ਚਾਲੀ ਕੁ ਦਾ ਟਾਈਮ ਸੀ, ਸਾਢੇ ਦਸ ਦਸ ਚਾਲੀ ਦਾ।
ਸੁਬਾਹ ਦਾ?
ਹਾਂਜੀ, ਸੁਬਾਹ ਦਾ ਜੀ।
ਹੂੰ।
ਉਧਰੋਂ ਕਾਰ ਆ ਰਹੀ ਸੀ ਜੀ, ਉਹ ਕਾਰ ਤੇ ਮੋਟਰਸਾਈਕਲ ਦੇ ਵਿਚਾਰ ਵਿਚਕਾਰ ਟੱਕਰ ਹੋਈ ਹੈ ਜੀ।
ਹੂੰ। ਹੂੰ।
ਉਸ ਤੋਂ ਬਾਅਦ ਜਿਵੇਂ ਦੱਸਦੇ ਆ ਮੌਕੇ ਦੇ ਸਾਰਾ ਸਾਡੇ ਪਹੁੰਚਣ ਤੋਂ ਪਹਿਲਾਂ ਪਿੰਡ ਦੇ ਪਹੁੰਚੇ ਹੈ, ਸਾਹਮਣੇ ਬੈਠੇ ਕਾਲਜ ਦੇ ਵਿੱਚ ਵੀ ਬੈਠੇ ਆ, ਉਹਨਾਂ ਨੇ ਵੇਖਿਆ ਵੀ ਉਹਨਾਂ ਨੇ ਖਿੱਚ ਕੇ ਕੱਢਿਆ, ਉਸ ਤੋਂ ਬਾਅਦ ਕਾਰ ਲੈ ਗਏ ਹੈ, ਉਸ ਤੋਂ ਬਾਅਦ ਵਾਪਸ ਆਏ ਹੈ, ਕੋਠੇ ਕੋਲੋਂ ਆ ਕੇ ਵਾਪਸ ਫਿਰ ਆਪਦੀ ਨੰਬਰ ਪਲੇਟ ਕਾਰ ਦੀ ਚੱਕ ਕੇ ਲੈ ਕੇ ਗਏ ਹੈ, ਫਿਰ ਮਿੱਡਿਓਂ ਗਏ ਹੈ।
ਹੂੰ। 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 ਹੂੰ।
ਸਾਡੇ ਪਿੰਡ ਦਾ ਹੀ ਮੁੰਡਾ ਜੀ ਉਹ, ਜਿਹਦੀ ਕਾਰ ਹੈ ਜੀ, ਉਹ ਪੁਲਿਸ ਦੇ ਵਿੱਚ ਲੱਗਿਆ ਹੋਇਆ, ਮਨਪ੍ਰੀਤ ਨਾਂ ਜੀ ਉਹਦਾ।
ਅੱਛਾ। ਅੱਛਾ, ਵੀ ਤੁਹਾਨੂੰ ਇਹ ਕਿਵੇਂ ਪਤਾ ਲੱਗਿਆ ਵੀ ਉਹ ਜਿਹੜੀ ਕਾਰ ਆ ਸਾਡੇ ਪਿੰਡ ਦੀ ਆ, ਸਾਡੇ ਪਿੰਡ ਦਾ ਮੁੰਡਾ ਹੈ, ਉਹ ਪੁਲਿਸ ਦੇ ਵਿੱਚ ਲੱਗਿਆ ਮਨਪ੍ਰੀਤ ਹੈ, ਇਹ ਤੁਹਾਨੂੰ ਕਿਵੇਂ ਕਨਫਰਮ ਹੋਇਆ?
ਇਹ ਜੀ ਸਾਡੇ ਪਿੰਡ ਦੇ ਮਤਲਬ ਘਰਾਂ ਦੇ ਸਾਰਿਆਂ ਨੇ ਪਰ ਜਦੋਂ ਪੜਤਾਲ ਕਰੀ ਹੈ ਜੀ, ਉਸ ਤੋਂ ਬਾਅਦ ਪਤਾ ਲੱਗਿਆ ਜੀ। ਅਸੀਂ ਘਰੇ ਜਾ ਕੇ ਪੁੱਛਿਆ ਉਹਨਾਂ ਦੇ ਜਾ ਕੇ ਵੀ ਤੁਹਾਡੀ ਕਾਰ ਸਾਨੂੰ ਵਿਖਾ ਦਿਓ, ਸ਼ੱਕ ਦੇ ਤੌਰ ਤੇ ਪੁੱਛਿਆ, ਉਹ ਆਨੇ ਬਹਾਨੇ ਮਾਰਨ ਲੱਗ ਪਏ ਜੀ।
ਹੂੰ। ਹੂੰ।
ਉਹ ਆਂਦੇ ਸਾਡੀ ਕਾਰ ਇੱਥੇ, ਭਰਾ ਮੁੰਡਾ ਸਾਡਾ ਡਿਊਟੀ ਗਿਆ, ਨਹੀਂ ਗਿਆ।
ਹੂੰ।
ਉਸ ਤੋਂ ਬਾਅਦ ਫੋਨ ਲਾਇਆ, ਕਹਿੰਦਾ ਮੈਂ ਮਲੋਟ ਐ, ਫਿਰ ਕਹਿੰਦਾ ਮੈਂ ਪਟਿਆਲੇ ਐ। ਫੋਨ ਤੇ ਬਸ ਹੀ ਆਖਣ ਲੱਗ ਗਏ ਜੀ, ਆਨੇ ਬਹਾਨੇ ਮਾਰਨ ਲੱਗ ਪਏ ਜੀ।
ਹੂੰ। ਵੀ ਕਲੀਅਰ, ਬਿਲਕੁਲ ਕਲੀਅਰ ਹੋ ਗਿਆ ਕਿ ਤੁਸੀਂ ਅਜੇ ਤੱਕ ਵੀ ਦੁਚਿੱਤੀ ਚ ਹੈ?
ਜਮਾਂ ਕਲੀਅਰ ਹੈ ਜੀ, ਜਮਾਂ ਕਲੀਅਰ, ਜਮਾਂ ਕਲੀਅਰ, ਜਮਾਂ ਕਲੀਅਰ ਹੈ ਜੀ।
ਉਹਨਾਂ ਨੇ ਮੰਨਿਆ ਵੀ ਹਾਂ ਸਾਥੋਂ ਕਾਰ ਵੱਜੀ ਹੈ?
ਹਾਂਜੀ, ਉਹ ਸਾਡੇ ਕੋਲੇ ਆ ਕੇ ਮੰਨੇ ਆ ਜੀ, ਸਾਡੇ ਘਰੇ ਆਏ ਆ, ਖੁਦ ਹੀ ਮੰਨੇ ਆ ਜੀ ਆ ਕੇ ਉਹ।
ਕੋਲੇ ਆ ਕੇ ਮੰਨੇ ਆ? ਅੱਛਾ।
ਉਹਦਾ ਪਿਓ ਆਇਆ ਜੀ, ਉਹਦਾ ਦਾਦਾ ਆਇਆ, ਉਹਦਾ ਚਾਚਾ ਆਇਆ, ਉਹਨਾਂ ਦੀ ਗਲੀ ਦੇ ਚਾਚੇ ਤਾਏ ਸਾਰੇ ਆਏ ਜੀ।
ਹੂੰ। ਹੂੰ।
ਉਹਨਾਂ ਨੇ ਆ ਕੇ ਖੁਦ ਮੰਨਿਆ ਜੀ ਉਹਨਾਂ ਨੇ, ਅਸੀਂ ਸਾਡੇ ਮੁੰਡੇ ਤੋਂ ਐਕਸੀਡੈਂਟ ਹੋਇਆ, ਉਹਨੇ ਸਾਨੂੰ ਹੁਣ ਦੱਸਿਆ, ਵੀ ਅਸੀਂ ਸਾਡੇ ਮੇਰੇ ਤੋਂ ਇਹ ਗਲਤੀ ਹੋ ਗਈ।
ਹੂੰ। ਹੂੰ ਤੇ ਫਿਰ ਤੁਸੀਂ ਕੋਈ ਰਪਟ ਦਰਜ ਕਰਾਈ?
ਹਾਂਜੀ, ਅੱਜ ਹੀ ਕਰਵਾਈ ਹੈ ਰਪਟ, ਕੱਲ੍ਹ ਅਸੀਂ ਕਰਵਾਤੀ ਹੈ ਰਪਟ ਦਰਜ। ਅਸੀਂ ਇਨਸਾਫ ਚਾਹੁੰਦੇ ਹਾਂ ਜੀ ਬਸ।
ਕੱਲ ਕਰਾਈ ਹੈ ਜਾਂ ਅੱਜ ਕਰਾਈ ਹੈ?
ਕੱਲ੍ਹ ਦੀ ਕਰਵਾਈ ਹੈ ਜੀ ਰਪਟ ਤਾਂ ਜੀ।
ਅੱਛਾ, ਵੀ ਫਿਰ ਮੁੰਡੇ ਦਾ ਤੁਸੀਂ ਕੋਈ ਪੋਸਟਮਾਰਟਮ ਵਗੈਰਾ ਕਰਵਾਇਆ?
ਨਹੀਂ ਜੀ।
ਨਹੀਂ ਕਰਵਾਇਆ, ਕਿਉਂਕਿ ਤੁਹਾਨੂੰ ਸ਼ੱਕ ਹੀ ਸੀ।
ਉਦੋਂ ਸਾਨੂੰ ਪਤਾ ਨਹੀਂ ਸੀਗਾ ਜੀ, ਅਸੀਂ ਉਦੋਂ, ਹਾਂਜੀ, ਉਦੋਂ ਉਹ ਉਸ ਕੰਡੀਸ਼ਨ ਦੇ ਵਿੱਚ ਹੈ ਨਹੀਂ ਸੀਗਾ ਜੀ। ਅਸੀਂ ਅਸੀਂ ਕਿਹਾ ਕੀ ਕੰਡ ਕਰਵਾਉਣਾ ਪੋਸਟਮਾਰਟਮ।
ਹੂੰ।
ਤੇ ਉਸ ਤੋਂ ਬਾਅਦ ਹੁਣ ਅਸੀਂ ਚਾਹੁੰਦੇ ਹਾਂ ਬਸ।
ਮੁੰਡੇ ਦੀ ਉਮਰ ਕਿੰਨੀ ਸੀ?
ਸਤਾਈ ਸਾਲ ਜੀ।
ਕੱਲਾ ਹੀ ਮੁੰਡਾ ਸੀ ਜਾ ਰਿਹਾ ਸੀ?
ਹਾਂਜੀ।
ਮੁੰਡਾ ਕੱਲਾ ਹੀ ਜਾ ਰਿਹਾ ਸੀ?
ਨਹੀਂ ਜੀ, ਇੱਕ ਨਾਲ ਹੋਰ ਸੀਗਾ ਜੀ।
ਅੱਛਾ।
ਕੀ ਨਾਮ ਸੀ ਉਹਦਾ?
ਉਹਦਾ ਨਾਮ ਕੁਲਦੀਪ ਸਿੰਘ ਜੀ।
ਜਦੋਂ ਐਕਸੀਡੈਂਟ ਹੋਇਆ ਉਦੋਂ ਇਹ ਅਹ, ਮੰਨ ਲਓ ਭੱਜ ਗਏ ਆ ਕਿ ਇਹਨਾਂ ਨੇ ਕੋਈ ਰੁਕਣ ਕੱਢਣ ਦੀ ਕੋਸ਼ਿਸ਼ ਕੀਤੀ ਆ ਜਾਂ ਭੱਜ ਗਏ?
ਇਹਨਾਂ ਨੇ ਜੀ ਬਸ ਆ ਮੇਰੇ ਬ੍ਰਦਰ ਨੂੰ ਵਿੱਚੋਂ ਕਾਰ ਚੋਂ ਕੱਢ ਤੇ ਜੀ, ਤੇ ਥੱਲੋਂ ਉਹਨਾਂ ਨੇ ਕੱਢ ਕੇ ਇਹਨੂੰ ਰੱਖ ਕੇ ਸੜਕ ਦੇ ਕਿਨਾਰੇ ਤੇ ਹੀ, ਤੇ ਬਸ ਆਪਦੀ ਕਾਰ ਲੈ ਕੇ ਜਾ ਵੜੇ ਜੀ। ਇਹ ਉੱਥੋਂ ਥੋੜ੍ਹੀ ਅੱਗੇ ਜਾ ਕੇ ਫਿਰ ਵਾਪਸ ਆ ਗਏ। ਇਹਨਾਂ ਨੂੰ ਪਤਾ ਲੱਗ ਗਿਆ ਸਾਡੀ ਨੰਬਰ ਪਲੇਟ ਉੱਥੇ ਰਹਿ ਗਈ। ਨੰਬਰ ਪਲੇਟ ਚੱਕ ਕੇ ਆਪਦੀ ਕਾਰ ਦੀ ਫਿਰ ਮਿੱਡੇ ਨੂੰ ਭੱਜ ਗਏ। ਇਹਦੇ ਨਾਲ ਇੱਕ ਮਨਪ੍ਰੀਤ ਸੀਗਾ, ਪੁਲਿਸ 'ਚ ਮੁੰਡਾ ਜਿਹੜਾ ਜੀ, ਉਹਦੇ ਨਾਲ ਇੱਕ ਮੁੰਡਾ ਹੋਰ ਸੀਗਾ ਜੀ, ਉਹਦਾ ਨਾਮ ਭਜਨ ਹੈ ਜੀ।
ਇਹਦੀ ਡਿਊਟੀ ਕਿੱਥੇ ਹੈ ਮਨਪ੍ਰੀਤ ਦੀ?
ਮਲੋਟ ਜੀ, ਮੁਕਤਸਰ ਸਾਹਿਬ। ਹਾਂਜੀ, ਹਾਂ, ਮੁਕਤਸਰ ਸਾਹਿਬ।
ਸਰ ਡਿਊਟੀ ਹੈ। ਤੇ ਉਹ ਮੁੰਡੇ ਦਾ ਫਾਦਰ ਸਾਹਿਬ ਕੌਣ ਹੈ?
ਹਾਂਜੀ।
ਫਾਦਰ ਸਾਹਿਬ ਕੌਣ ਹੈ ਮੁੰਡੇ ਦਾ? ਫਾਦਰ ਸਾਹਿਬ ਕੌਣ ਹੈ?
ਸੁਖਰਾਜ ਸਿੰਘ ਉਹਦੇ ਫਾਦਰ।
ਕਿੱਥੇ ਆ ਉਹ ਜਿਹੜਾ ਮੁੰਡੇ ਦੀ ਡੈਥ ਹੋਈ ਹੈ ਉਹ?
ਉਹਦਾ ਮੇਰੀ ਫਾਦਰ।
ਇਹ ਫਾਦਰ ਸਾਹਿਬ ਹੈ?
ਹਾਂਜੀ।
ਹਾਂਜੀ, ਤੁਹਾਨੂੰ ਕੋਈ ਮਾੜਾ ਮੋਟਾ ਪਤਾ ਲੱਗਿਆ ਇਸ ਚੀਜ਼ ਦਾ ਵੀ ਸਾਡੇ ਮੁੰਡੇ ਦੀ ਜਿਹੜੀ ਡੈਥ ਹੋਈ ਹੈ ਵੀ ਉਹ ਉਸੇ ਨੇ ਕੀਤੀ ਹੈ?
ਕਲੀਅਰ ਆਈ।
ਕਲੀਅਰ ਹੈ।
ਉਹਨਾਂ ਨੇ ਜੀ ਕੱਲ੍ਹ ਆ ਕੇ ਮੇਰੀ ਮਿਹਨਤ ਸਾਜੀ ਕਰਦੇ ਸੀ ਵੀ ਤੂੰ ਸਾਡਾ ਮੁੰਡਾ ਤੇ ਤੂੰ ਇਹਨੂੰ ਬਖਸ਼ ਦੇ।
ਅੱਛਾ।
ਤੀਹ ਘੰਟਿਆਂ ਬਾਅਦ ਖੋਜ ਨਿਕਲੀ, ਉਹਨਾਂ ਨੇ ਮਾਰਿਆ। ਉਹਦਾ ਦਾਦਾ, ਪਿਓ, ਚਾਚਾ, ਪੱਤੀ ਦਾ ਗਲੀ ਦਾ ਭਰੱਪਾ, ਸਾਰੇ ਮਿੰਨਤ ਕਰਨ ਆਏ ਸੀ ਵੀ ਤੁਸੀਂ ਰਾਜੀਨਾਮਾ ਕਰ। ਉਹ ਮੁੱਕਿਆ ਜੀ, ਇਨਸਾਫ ਮੰਗਦੇ। ਬੇਰਹਿਮੀ ਨਾਲ ਮਾਰਿਆ।
ਕਾਰਵਾਈ ਕਾਰਵਾਈ ਕਰਾਉਣੀ ਚਾਹੁੰਦੇ ਹੋ?
ਅਸੀਂ ਕਾਰਵਾਈ ਕਰ।
ਇਸ ਬਾਬਤ ਜਦ ਐਸਐਚਓ ਕਬਰਵਾਲਾ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਐਕਸੀਡੈਂਟ ਦੀ ਥਾਣੇ ਇਤਲਾਹ ਦੇਣੀ ਜ਼ਰੂਰੀ ਸੀ ਤਾਂ ਕਿ ਪਰਚਾ ਦਰਜ ਕਰਕੇ ਪੋਸਟਮਾਰਟਮ ਕਰਵਾਇਆ ਜਾਂਦਾ, ਪਰ ਉਹਨਾਂ ਕਿਹਾ ਕਿ ਦਰਖਾਸਤ ਲੈ ਲਈ ਹੈ ਅਤੇ ਹੁਣ ਵੀ ਪੀੜਤਾਂ ਨੂੰ ਇਨਸਾਫ ਦਿਵਾਉਣ ਲਈ ਪੂਰੀ ਕੋਸ਼ਿਸ਼ ਕੀਤੀ ਜਾਵੇਗੀ। ਪੰਜ Pani news ਕਿਸੇ ਗੱਲ ਦੀ ਪ੍ਰੋੜਤਾ ਨਹੀਂ ਕਰਦਾ, ਕਿਉਂਕਿ ਬਿਆਨ ਪੀੜਤਾਂ ਨੇ ਦਿੱਤੇ ਹਨ।